ਜੈਕਾਰਾ ਬਾਬਾ ਗੂਗਾ ਜਾਹਰ ਵੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਨਕੋਦਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਮੇਰੇ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਹਰ ਸਾਲ ਦੀ ਤਰ੍ਹਾਂ ਮਹਾਮਾਈ ਦਾ ਜਾਗਰਨ ਅਤੇ ਬਾਬਾ ਗੂਗਾ ਜਾਹਰ ਵੀਰ ਦਾ ਮੇਲਾ ਬਜਵਾੜਾ ਕਲਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਵਾ। ਜਿਹੜਾ ਮੇਲਾ ਵਾ, ਇਹ ਗੁਰਦੇਵ ਸ਼੍ਰੀ ਭਗਤ ਚੰਦਰ ਕਿਸ਼ੋਰ ਜੀ, ਗੁਰਦੇਵ ਭਗਤ ਹਰੀਸ਼ ਭੱਲਾ ਜੀ ਅਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਗੱਦੀ ਨਸ਼ੀਨ ਬਾਬਾ ਅਨਿਲ ਜੈਰਥ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਜਾਗਰਨ ਤੇ ਮੇਲਾ ਬਜਵਾੜਾ ਕਲਾਂ ਹੁਸ਼ਿਆਰਪੁਰ ਦੇ ਵਿੱਚ ਮਨਾਇਆ ਜਾਵੇਗਾ। ਅਤੇ ਝੰਡੇ ਦੀ ਰਸਮ ਜਿਹੜੀ ਕਿ ਭੱਲਿਆਂ ਮਹੱਲੇ ਤੋਂ ਵੱਡੇ ਚੌਂਕ ਦੇ ਕਰੀਬ ਇਹ ਚੱਲ ਕੇ ਗੁੱਗਾ ਸਾਈਂ ਮਹੱਲੇ ਠੀਕ ਦਸ ਵਜੇ ਪਹੁੰਚੇਗੀ। ਉਸ ਤੋਂ ਬਾਅਦ ਬਜਵਾੜਾ ਕਲਾਂ ਜਾਇਆ ਜਾਵੇਗਾ। ਸਾਰੀ ਸੰਗਤ ਜਿਹੜੀ ਆ ਬਜਵਾੜਾ ਕਲਾਂ ਜਾਵੇਗੀ। ਜਿਹੜੇ ਮੇਰੇ ਭੈਣਾਂ ਵੀਰਾਂ ਨੇ ਜਾਣਾ ਵਾ, ਉਹਨਾਂ ਲਈ ਇੱਕ ਵਿਸ਼ੇਸ਼ ਬੱਸ ਦਾ ਇੰਤਜ਼ਾਮ ਗਗਨ ਪਾਰਕ ਦੇ ਕੋਲੋਂ ਕੀਤਾ ਗਿਆ ਵਾ। ਤੁਸੀਂ ਵੀ ਉੱਥੇ ਗਗਨ ਪਾਰਕ ਕੋ ਜਾ ਕੇ ਇਸ ਬੱਸ ਦੇ ਵਿੱਚ ਜਾ ਸਕਦੇ ਹੋ। ਔਰ ਸਾਰਿਆਂ ਨੂੰ ਇੱਕ ਵਾਰ ਫੇਰ ਗੱਦੀ ਨਸ਼ੀਨ ਬਾਬਾ ਅਨਿਲ ਜੈਰਥ ਜੀ ਵੱਲੋਂ ਬੇਨਤੀ ਕੀਤੀ ਜਾਂਦੀ ਹੈ, ਛੱਬੀ ਅਗਸਤ ਤੇ ਸਤਾਈ ਅਗਸਤ ਦਿਨ ਸੋਮਵਾਰ ਤੇ ਮੰਗਲਵਾਰ ਨੂੰ ਮਹਾਮਾਈ ਦੇ ਜਾਗਰਣ ਦੇ ਵਿੱਚ ਅਤੇ ਬਾਬਾ ਗੂਗਾ ਜਾਹਰ ਵੀਰ ਦੇ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਬਜਵਾੜਾ ਕਲਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਹੁੰਚੋ ਔਰ ਗੂਗਾ ਜਾਹਰ ਵੀਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈਕਾਰਾ ਗੂਗਾ ਜਾਹਰ ਵੀਰ ਦਾ, ਬੋਲ ਸਾਚੇ ਦਰਬਾਰ ਕੀ ਜੈ।